ਪੰਜਾਬ ਦੋਧੀ ਡੇਅਰੀ ਯੂਨੀਅਨ ਏਕਤਾ ਜਿੰਦਾਬਾਦ।
ਜਿੰਦਾਬਾਦ ਜਿੰਦਾਬਾਦ।
ਦੋਧੀਆਂ ਕਿਸਾਨਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ ਜਿੰਦਾਬਾਦ।
ਦੁੱਧ ਦੇ ਰੇਟਾਂ ਵਿੱਚ ਹੋ ਰਹੀ ਲੁੱਟ ਨੂੰ ਰੋਕਿਆ ਜਾਵੇ।
ਰੋਕਿਆ ਜਾਵੇ, ਰੋਕਿਆ ਜਾਵੇ।
ਦੁੱਧ ਦੇ ਰੇਟ ਵਧਾਏ ਜਾਣ।
ਵਧਾਏ ਜਾਣ, ਵਧਾਏ ਜਾਣ।
ਕਿਸਾਨਾਂ ਵੱਲੋਂ ਸਹਾਇਕ ਧੰਦਾ ਅਪਣਾਇਆ ਹੋਇਆ ਇਸ ਨੂੰ ਖੁਸ਼ਹਾਲ ਕੀਤਾ ਜਾਵੇ।
ਬਹਾਲ ਕੀਤਾ ਜਾਵੇ, ਬਹਾਲ ਕੀਤਾ ਜਾਵੇ।
ਕਿਸਾਨਾਂ ਵੱਲੋਂ ਅਪਣਾਏ ਹੋਏ ਧੰਦੇ ਨੂੰ ਖੁਸ਼ਹਾਲ ਕੀਤਾ ਜਾਵੇ।
ਬਹਾਲ ਕੀਤਾ ਜਾਵੇ, ਬਹਾਲ।
ਪੰਜਾਬ ਦੋਧੀ ਡੇਅਰੀ ਯੂਨੀਅਨ ਏਕਤਾ ਜਿੰਦਾਬਾਦ।
ਜਿੰਦਾਬਾਦ ਜਿੰਦਾਬਾਦ।
ਕਿਸਾਨਾਂ ਮਜ਼ਦੂਰਾਂ ਦੋਧੀਆਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ ਜਿੰਦਾਬਾਦ।
ਦੋਧੀਆਂ ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਹਰਜਿੰਦਰ ਸਿੰਘ ਢਿੱਲੋਂ, ਸੂਬਾ ਪ੍ਰਧਾਨ ਪੰਜਾਬ ਦੋਧੀ ਡੇਅਰੀ ਯੂਨੀਅਨ ਏਕਤਾ। ਜੋ ਅੱਜ ਅਸੀਂ ਇੱਥੇ ਡੀਸੀ ਦਫ਼ਤਰ ਪਹੁੰਚੇ ਹਾਂ ਜੀ, ਇਹ ਪੰਜਾਬ ਦੋਧੀ ਡੇਅਰੀ ਯੂਨੀਅਨ ਏਕਤਾ ਦਾ ਜਿਹੜਾ ਫੈਸਲਾ ਗਾ ਔਰ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਜਿੱਥੇ ਜਿੱਥੇ ਜਥੇਬੰਦੀ ਮੰਨ ਲਓ ਸਰਗਰਮ ਆ, ਲਗਭਗ ਆਪਣੇ 15 ਜ਼ਿਲ੍ਹੇ ਮੰਨ ਲਓ ਪੰਜਾਬ ਦੋਧੀ ਡੇਅਰੀ ਯੂਨੀਅਨ ਏਕਤਾ ਨਾਲ ਚੱਲਦੇ ਆ ਔਰ ਸਾਰੇ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਹੈਗਾ ਗਾ ਇਹ ਡੀਸੀ ਸਾਹਿਬਾਨਾਂ ਨੂੰ ਮੰਗ ਪੱਤਰ ਦਿੱਤੇ ਗਏ ਆ ਕਿ ਨਵੰਬਰ ਮਹੀਨੇ ਤੋਂ ਲੈ ਕੇ ਫਰਵਰੀ ਮਹੀਨੇ ਵਿੱਚ ਜੋ ਦੁੱਧ ਉਤਪਾਦਕ ਆ ਉਹਨਾਂ ਦੀ ਦੁੱਧ ਦੀ ਪੈਦਾਵਾਰ ਵੱਧਦੀ ਆ ਔਰ ਦੁੱਧ ਦੀ ਜਦੋਂ ਪੈਦਾਵਾਰ ਵੱਧਦੀ ਆ ਤਾਂ ਜਿਹੜਾ ਹੈਗਾ ਗਾ ਜਿਹੜੇ ਦੋ ਅਦਾਰੇ ਦੁੱਧ ਨੂੰ ਖਰੀਦਦੇ ਆ, ਮੈਂ ਕਹਾਂ ਇੱਕ ਸੰਗਠਿਤ ਅਦਾਰਾ ਗਾ ਜਿਵੇਂ ਇਹ ਵੇਰਕਾ, ਬਾਣੀ ਟੂਡੇ ਇਹੋ ਜਿਹੀਆਂ ਹੋਊਗਾ ਔਰ ਇੱਕ ਗੈਰ ਸੰਗਠਿਤ ਅਦਾਰਾ ਹੋ ਗਿਆ। ਜੋ ਅਸੀਂ ਖੁੱਲ੍ਹੇ ਦੁੱਧ ਦਾ ਕਾਰੋਬਾਰ ਕਰਨ ਵਾਲੇ ਦੋਧੀ ਜਾਂ ਡੇਅਰੀਆਂ ਵਾਲੇ ਭਰਾ ਗੇ, ਅਸੀਂ ਗੈਰ ਸੰਗਠਿਤ ਅਦਾਰੇ ਵਿੱਚ ਆਉਂਦੇ ਹਾਂ ਔਰ ਸਾਥੋਂ ਜਿਹੜਾ ਹੈਗਾ ਗਾ ਗੈਰ ਸੰਗਠਿਤ ਅਦਾਰਿਆਂ ਦੁਆਰਾ ਹੀ ਦੁੱਧ ਖਰੀਦਿਆ ਜਾਂਦਾ ਗਾ। ਪਰ ਇਹਨਾਂ ਦਿਨਾਂ ਦੇ ਵਿੱਚ ਕੀ ਹੁੰਦਾ ਗਾ ਵੀ ਜਿਹੜਾ ਹੈਗਾ ਗਾ ਦੁੱਧ ਦੀ ਜਦੋਂ ਪੈਦਾਵਾਰ ਵੱਧਦੀ ਆ ਤਾਂ ਆਮ ਪਿੰਡਾਂ ਦੇ ਵਿੱਚ ਜਿਹੜੀਆਂ ਡੇਅਰੀਆਂ ਲੱਗੀਆਂ ਗਈਆਂ ਮੰਨ ਲਓ ਸੰਗਠਿਤ ਅਦਾਰਿਆਂ ਦੀਆਂ, ਉਹਨਾਂ ਦੇ ਰੇਟ ਮੰਨ ਲਓ ਹੈਗੇ ਆ ਕੋਈ 8 7.75 ਰੁਪਈਏ। ਉੱਥੋਂ ਜਦੋਂ ਹੁਣ ਮੰਨ ਲਓ ਆਹ ਡੇਅਰੀਆਂ ਲੱਗੀਆਂ ਪਿੰਡ 'ਚ, ਉਹਨਾਂ ਦਾ ਰੇਟ 8 7.75 ਰੁਪਈਏ, ਤਾਂ ਜਿਹੜਾ ਦੋਧੀ ਆ ਦੋਧੀ ਨੂੰ ਵੀ 8 7.75 ਰੁਪਈਏ ਦੁੱਧ ਖਰੀਦਣਾ ਪੈਂਦਾ ਜੀ। ਕੀ ਹੁੰਦਾ ਗਾ ਜਦੋਂ ਅਸੀਂ ਸ਼ਹਿਰ ਦੁੱਧ ਨੂੰ ਲੈ ਕੇ ਆਉਣੇ ਆ ਤਾਂ ਇੱਥੇ ਜਿਹੜਾ ਹੈਗਾ ਗਾ ਰੇਟ ਰਹਿ ਜਾਂਦਾ ਗਾ 6.75 ਰੁਪਈਏ। ਮੰਨ ਲਓ 7-8 ਰੁਪਈਏ ਲੀਟਰ ਦੀ ਮਾਰ ਪੈਂਦੀ ਆ। ਮੰਨ ਲਓ ਘਰਾਂ ਦੇ ਵਿੱਚ ਦੁੱਧ ਪਾ ਕੇ ਕੋਈ 1000-1200 ਰੁਪਈਆ ਆਪਾਂ ਕਮਾ ਲਿਆ ਤਾਂ ਜਿਹੜਾ ਦੁੱਧ ਫਾਲਤੂ ਬਚਦਾ ਗਾ ਉਹ ਜਦੋਂ ਡੇਅਰੀਆਂ 'ਤੇ ਪਾਉਂਦੇ ਆ ਉਹਦੇ 'ਚ ਟੋਟਾ ਪੈਂਦਾ। ਸੋ ਇਹ ਜਿਹੜੇ ਕਾਰਪੋਰੇਟ ਘਰਾਣੇ ਆ ਅਤੇ ਜੋ ਇਹ ਗੈਰ ਸੰਗਠਿਤ ਅਦਾਰਿਆਂ ਦੇ ਵਿੱਚ ਆਉਂਦੇ ਆ, ਅਸੀਂ ਵੀ ਗੈਰ ਸੰਗਠਿਤ ਅਦਾਰਿਆਂ 'ਚ ਆਉਂਦੇ, ਸਾਥੋਂ ਜੋ ਇਹ ਪਾਊਡਰ ਪਲਾਂਟ ਦੁੱਧ ਖਰੀਦਦੇ ਆ ਗਾਹਾਂ ਡੇਅਰੀਆਂ ਵਾਲਿਆਂ ਨੂੰ ਅਸੀਂ ਪਾਉਂਦੇ ਆ, ਉਹ ਗਾਹਾਂ ਦੁੱਧ ਭੇਜਦੇ ਆ। ਸੋ ਸਰਕਾਰ ਨੂੰ ਇਹਦੇ 'ਤੇ ਕਾਨੂੰਨ ਬਣਾਉਣਾ ਚਾਹੀਦਾ ਕਿ ਜਿਹੜਾ ਹੈਗਾ ਗਾ ਦੁੱਧ ਜੋ ਸੰਗਠਿਤ ਅਦਾਰਿਆਂ ਦਾ ਰੇਟ ਹੈ ਇੱਕ ਸਮਰਥਨ ਮੁੱਲ ਤੈਅ ਕਰਨ ਦੁੱਧ ਦਾ, ਔਰ ਜਿਹੜੇ ਸਾਡੇ ਮੰਨ ਲਓ ਦੁੱਧ ਉਤਪਾਦਕ ਹੈਗੇ ਆ, ਕਿਸਾਨ ਹੈ ਜਾਂ ਦੋਧੀ ਭਰਾ ਸਾਡੇ ਜਿਨ੍ਹਾਂ ਨੇ ਇਹ ਸਹਾਇਕ ਧੰਦੇ ਨੂੰ ਬਚਾਇਆ ਹੋਇਆ, ਤਾਂ ਉਹ ਜਿਹੜਾ ਹੈਗਾ ਗਾ ਸਹਾਇਕ ਧੰਦਾ ਖੁਸ਼ਹਾਲ ਹੋ ਸਕੇ, ਆਪਦਾ ਚੰਗਾ ਮੁਨਾਫਾ ਕਮਾ ਸਕਣ। ਇਸ ਕਰਕੇ ਮੈਂ ਬੇਨਤੀ ਕਰਦਾ ਗਾ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਤੋਂ ਕਿ ਜਿਹੜਾ ਹੈਗਾ ਗਾ ਅਸੀਂ ਇਹ ਮੰਗ ਪੱਤਰ ਦੇ ਰਹੇ ਹਾਂ, ਜਲਦ ਜਿਹੜਾ ਸਾਡੇ ਜਥੇਬੰਦੀ ਨਾਲ ਬਹਿ ਕੇ ਮੀਟਿੰਗ ਕੀਤੀ ਜਾਵੇ। ਜੋ ਇਹ ਧੜੱਲੇ ਨਾਲ ਲੁੱਟ ਕੀਤੀ ਜਾਂਦੀ ਹੈ ਦੋਧੀਆਂ ਦੀ ਤੇ ਦੁੱਧ ਉਤਪਾਦਕਾਂ ਦੀ ਇਹਨਾਂ ਦਿਨਾਂ ਦੇ ਵਿੱਚ, ਤਾਂ ਇਸ ਤੇ ਕਾਨੂੰਨ ਬਣਾਇਆ ਜਾਵੇ ਵੀ ਕੋਈ ਵੀ ਅਦਾਰਾ ਜਿਹੜਾ ਹੈਗਾ ਗਾ ਜੋ ਸਮਰਥਨ ਮੁੱਲ ਸਰਕਾਰ ਤੈਅ ਕਰੇਗੀ, ਭਾਵੇਂ ਕਿ ਸਾਲ ਦੇ ਮੰਨ ਲਓ 3 ਰੇਟ ਤੈਅ ਕੀਤੇ ਜਾਣ, ਵੀ ਉਸ ਤੋਂ ਜਿਹੜਾ ਹੈਗਾ ਗਾ ਘੱਟ ਰੇਟ ਤੇ ਕੋਈ ਵੀ ਅਦਾਰਾ ਜਿਹੜਾ ਦੁੱਧ ਨਾ ਖਰੀਦ ਸਕੇ, ਵੀ ਉਸ ਤੇ ਕਾਰਵਾਈ ਹੋਊਗੀ, ਤਾਂ ਜੋ ਜਿਹੜੇ ਆਪਣੇ ਕਿਸਾਨ ਭਰਾ ਦੁੱਧ ਉਤਪਾਦਕ ਆ, ਜਿਨ੍ਹਾਂ ਨੇ ਸਹਾਇਕ ਧੰਦੇ ਵਜੋਂ ਇਹ ਧੰਦਾ ਬਣਾਇਆ, ਉਹਨਾਂ ਲਈ ਇਹ ਧੰਦਾ ਲਾਹੇਵੰਦ ਸਾਬਤ ਹੋ ਸਕੇ, ਇਹ ਧੰਦਾ ਖੁਸ਼ਹਾਲ ਹੋ ਸਕੇ ਤੇ ਕਿਸਾਨ ਸਾਡਾ ਜਿਹੜਾ ਹੈਗਾ ਗਾ ਆਪਦਾ ਖੁਸ਼ਹਾਲ ਹੋ ਸਕੇ ਜੀ।
ਇੱਕ ਪਾਸੇ ਸਰਕਾਰ ਸਹਾਇਕ ਧੰਦੇ ਅਪਣਾਉਣ ਦੀ ਗੱਲ ਕਰ ਰਹੀ ਹੈ, ਦੂਜੇ ਪਾਸੇ ਤੁਸੀਂ ਕਹਿ ਰਹੇ ਹੋ ਸਾਨੂੰ ਮੁੱਲ ਨਹੀਂ ਮਿਲ ਰਿਹਾ, ਫਿਰ ਕੀ ਲੱਗਦਾ ਹੈ ਵੀ ਦੋਨੋਂ ਪਾਸੇ?
ਨਹੀਂ ਨਹੀਂ, ਦੇਖੋ ਜੀ, ਇਸ ਤਰ੍ਹਾਂ ਨਾ ਜੀ, ਸਰਕਾਰ ਹੁਣ ਕਹਿਣ ਨੂੰ ਤਾਂ ਸਰਕਾਰ ਬਹੁਤ ਦਾਅਵੇ ਕਰਦੀ ਹੁੰਦੀ ਆ ਵੀ ਮੰਨ ਲਾ ਆਪਾਂ ਵੀ ਇਹ ਸਮਝ ਕੇ ਵੋਟਾਂ ਪਾਈਆਂ ਸੀਗੀਆਂ ਵੀ ਬਦਲਾਅ ਆਊਗਾ, ਵੀ ਬਦਲਾਅ ਆਊਗਾ। ਬਦਲਾਅ ਬਦਲਾਅ ਕਰਕੇ ਮੰਨ ਲਾ ਆਪਾਂ ਇੱਕ ਪਾਸੇ ਮੰਨ ਲਓ ਸਾਰੀਆਂ ਵੋਟਾਂ ਲੋਕਾਂ ਨੇ ਝੋਕਤੀਆਂ, ਪਰ ਇਹ ਹੁੰਦਾ ਗਾ ਕਿਸੇ ਨੇ ਧਿਆਨ ਹੀ ਨਹੀਂ ਦਿੱਤਾ ਗਾ। ਪਿਛਲੀਆਂ ਸਰਕਾਰਾਂ 'ਚ ਵੀ ਇਹੀ ਸਿਸਟਮ ਚੱਲੀ ਜਾਂਦਾ ਸੀ। ਇਹਨਾਂ ਦਾ ਚਾਹੀਦਾ ਤਾਂ ਇਹ ਸੀ ਵੀ ਆਪਦੀ ਆਪ ਮੰਨ ਲਾ ਸਿਸਟਮ ਦੇ ਵਿੱਚ ਕੁਛ ਸੁਧਾਰ ਕਰਦੇ, ਸਰਕਾਰ ਆਪਦੀ ਆਪ ਕੋਈ ਇਹਦੇ 'ਚ ਸੁਧਾਰ ਲਿਆਉਂਦੀ। ਪਹਿਲਾਂ ਵਾਲੀਆਂ ਸਰਕਾਰਾਂ 'ਚ ਵੀ ਐਂ ਹੀ ਚੱਲਦਾ ਸੀਗਾ, ਇਹ ਪੁਰਾਣੀਆਂ ਵਿੱਚ ਲਮਕਦੀਆਂ ਮੰਗਾਂ ਆਈਆਂ, ਮੰਨ ਲਾ ਹੁਣ ਵੀ ਉਹੀ ਸਿਸਟਮ ਆ। ਹਰ ਸਾਲ ਹੀ ਮੰਨ ਲਾ ਇਹਨਾਂ ਦਿਨਾਂ ਦੇ ਵਿੱਚ ਕਿਤੇ ਨਾ ਕਿਤੇ ਸਾਡਾ ਆਪਾਂ ਕਹਿ ਲਈਏ ਵੀ ਅਸੀਂ ਵੀ ਕਿਸਾਨਾਂ ਮਜ਼ਦੂਰਾਂ ਦੇ ਪੁੱਤ ਹੈ, ਪਰ ਸਾਡਾ ਮੰਨ ਲਓ ਕਿਸਾਨਾਂ ਨਾਲ ਵੀ ਡਿਸਪਿਊਟ ਪੈਦਾ ਹੁੰਦਾ ਗਾ। ਪਰ ਹੁਣ ਜਦੋਂ ਕਿਸਾਨਾਂ ਨੂੰ ਗਾਈਡ ਕਰਦੇ ਹਾਂ, ਕਿਸਾਨਾਂ ਨੂੰ ਸਮਝਾਉਣੇ ਆ ਵੀ ਗੁਨਾਹਗਾਰ ਅਸੀਂ ਨਹੀਂ ਹੈਗੇ ਗੇ, ਗੁਨਾਹਗਾਰ ਤਾਂ ਇਹ ਸਮੇਂ ਦੀਆਂ ਸਰਕਾਰਾਂ ਹੈ ਜਿਹੜੀਆਂ ਕੋਈ ਕਾਨੂੰਨ ਨਹੀਂ ਬਣਾਉਂਦੀਆਂ ਤੇ ਜਿਹੜੀਆਂ ਹੈਗੀਆਂ ਕੀ ਨਾਲੇ ਦੇ ਹੁੰਦੇ ਆ ਇਸ ਤਰ੍ਹਾਂ ਲੁੱਟ ਕਰਨ ਲਈ ਮੰਨ ਲਾ ਖੁੱਲ੍ਹੇ ਛੱਡਦੇ ਆ ਇਹੋ ਜਿਹੇ ਮੰਨ ਲਾ ਕਾਰਪੋਰੇਟ ਘਰਾਣਿਆਂ ਨੂੰ ਵੀ ਤੁਸੀਂ ਯਾਰ ਜਿਵੇਂ ਮਰਜ਼ੀ ਮੰਨ ਲਾ ਹੈਗਾ ਇਹਨਾਂ ਦੀ ਲੁੱਟ ਕਰੋ। ਕਿਉਂਕਿ ਸਰਕਾਰ ਜੇ ਚਾਹਵੇ ਤਾਂ ਸਰਕਾਰ ਕਾਨੂੰਨ ਬਣਾ ਸਕਦੀ ਹੈ ਵੀ ਇਸ ਤੋਂ ਘੱਟ ਜਿਹੜਾ ਰੇਟ ਹੈ ਵੀ ਕੋਈ ਵੀ ਨਹੀਂ ਦੇਊਗਾ, ਸਮਰਥਨ ਮੁੱਲ ਤੈਅ ਕਰੇ ਔਰ ਇਸ 'ਤੇ ਸਖਤ ਕਾਨੂੰਨ ਬਣਨਾ ਚਾਹੀਦਾ ਤਾਂ ਜੋ ਜਿਹੜੇ ਸਾਡੇ ਕਿਸਾਨ ਭਰਾ ਹੈ ਉਹ ਖੁਸ਼ਹਾਲ ਹੋ ਸਕਣ। ਜਿਹੜਾ ਸਾਡਾ ਕਿੱਤਾ, ਕਿਉਂਕਿ ਅਸੀਂ ਵੀ ਕੋਈ ਲਗਭਗ ਪੰਜਾਬ ਦੇ ਵਿੱਚ ਆਪਾਂ ਕਹਿ ਲਈਏ 2.75 ਲੱਖ ਦੋਧੀ ਔਰ ਦੁੱਧ ਉਤਪਾਦਕ ਦੁੱਧ ਦਾ ਕਾਰੋਬਾਰ ਕਰਦੇ ਆ, ਆਪਦਾ ਇਹ ਰੁਜ਼ਗਾਰ ਖੜ੍ਹਾ ਕੀਤਾ ਗਾ ਅਸੀਂ। ਸੋ ਇਹ ਕਿਤੇ ਨਾ ਕਿਤੇ ਜਿਹੜਾ ਸਾਡੇ ਰੁਜ਼ਗਾਰ ਨੂੰ ਢਾਹ ਲੱਗਦੀ ਹੈ। ਸੋ ਸਾਡੀ ਇਹ ਬੇਨਤੀ ਹੈ, ਅਪੀਲ ਹੈ, ਨਹੀਂ ਤਾਂ ਫਿਰ ਇਸ ਤੋਂ ਬਾਅਦ ਕੋਈ ਸਾਨੂੰ ਮਜਬੂਰਨ ਸੰਘਰਸ਼ ਉਲੀਕਣਾ ਪਊਗਾ। ਔਰ ਅਸੀਂ ਨਹੀਂ ਚਾਹੁੰਦੇ ਵੀ ਅਸੀਂ ਸੰਘਰਸ਼ ਉਲੀਕੇ ਬਿਨਾਂ, ਅਸੀਂ ਚਾਹੁੰਦੇ ਹਾਂ ਵੀ ਮਸਲਾ ਹੱਲ ਹੋ ਜਾਏ, ਸਰਕਾਰ ਬਹਿ ਕੇ ਗੱਲਬਾਤ ਕਰ ਲੇ, ਨਹੀਂ ਤਾਂ ਫਿਰ ਮੰਨ ਲਓ ਅਸੀਂ ਵੀ ਰੋਡਾਂ ਜਾਮ ਕਰਾਂਗੇ, ਆਪਦਾ ਜਿਵੇਂ ਵੀ ਜਥੇਬੰਦੀ ਦਾ ਫੈਸਲਾ ਹੋਊਗਾ ਸਾਨੂੰ ਅਗਲਾ ਐਕਸ਼ਨ ਕਰਨਾ ਪਊਗਾ। ਪਰ ਪਹਿਲ ਦੇ ਆਧਾਰ ਤੇ ਅਸੀਂ ਇਹ ਕਹਿੰਦੇ ਹਾਂ ਵੀ ਸਰਕਾਰ ਸਾਡੀ ਗੱਲਬਾਤ ਸੁਣੇ ਤੇ ਬਹਿ ਕੇ ਇਸ ਮਸਲੇ ਦਾ ਫੌਰੀ ਤੌਰ ਤੇ ਹੱਲ ਕਰੇ। ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਦੋਧੀਆਂ ਕਿਸਾਨਾਂ ਦੁੱਧ ਉਤਪਾਦਕਾਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਦੋਧੀਆਂ ਕਿਸਾਨਾਂ ਦੁੱਧ ਉਤਪਾਦਕਾਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।